ਹਾਂਜੀ, K D World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਵਿਲੇਜ ਔਲਖ, ਤਹਿਸੀਲ ਨਕੋਦਰ ਵਿਖੇ, ਔਰ ਅੱਜ ਅਸੀਂ ਕਿਸੇ ਕੰਮ ਦੇ ਸਿਲਸਿਲੇ ਵਿੱਚ ਇਸ ਪਿੰਡ ਆਏ ਸਾਂ ਔਰ ਸਾਡੀ ਇੱਕ ਵੀਰ ਨਾਲ ਮੁਲਾਕਾਤ ਹੋਈ। ਸਾਡੇ ਦਰਮਿਆਨ ਮੌਜੂਦ ਨੇ ਵੀਰ ਔਰ ਬਹੁਤ ਹੀ ਅੱਛਾ ਗਾਉਂਦੇ ਨੇ, ਔਰ ਮੈਂ ਸੁਣਿਆ ਕਿ ਇਹਨਾਂ ਨੂੰ ਇਹ ਜਿਹੜੇ ਪਲ ਨੇ, ਇਹ ਵੀਡੀਓ ਦੀ ਰਿਕਾਰਡਿੰਗ ਕੀਤੀ ਜਾਵੇ ਔਰ ਵੀਡੀਓ 'ਚ ਕੈਪਚਰ ਕੀਤੇ ਜਾਣ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਫਰਮੈਸ਼ ਕੁਮਾਰ ਹੈ ਜੀ।
ਫਰਮੈਸ਼ ਕੁਮਾਰ, ਠੀਕ ਹੈ। ਔਰ ਮੈਂ ਵੇਖੋ ਤੁਹਾਡਾ ਹਾਰਮੋਨੀਅਮ ਔਰ ਤਬਲਾ ਇੱਥੇ ਪਿਆ ਵੇਖਿਆ ਤੇ ਮੈਂ ਕਿਹਾ ਵੀਰ ਤੋਂ ਕੁਝ ਸੁਣਨਾ ਚਾਹੀਦਾ ਹੈ। ਅ, ਤੁਸੀਂ ਜੇਕਰ ਤੁਹਾਡੀ ਮੌਸੀਕੀ ਦੀ ਗੱਲ ਕਰੀਏ, ਕਦੋਂ ਤੋਂ ਇਸ ਲਾਈਨ ਦੇ ਨਾਲ ਜੁੜੇ ਹੋ ਤੁਸੀਂ?
ਇਹ ਕੋਈ ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ ਤੋਂ।
ਹਾਂਜੀ।
ਔਰ ਸਾਡੇ ਦਰਸ਼ਕ ਵੀਰਾਂ ਨੂੰ ਕੀ ਸੁਣਾਓਗੇ ਅੱਜ?
ਮੈਂ ਇੱਕ ਸੂਫੀ ਕਲਾਮ ਸੁਣਾ ਦਿੰਦਾ ਜੀ।
ਠੀਕ ਹੈ।
ਹਾਂਜੀ।
ਸੁਣਾ ਦਿਓ ਵੀਰ।
ਸਦਕੇ ਜਾਵਾਂ ਮੈਂ ਬਾਬਾ ਦੀ ਸ਼ਾਨ ਉੱਤੋਂ, ਸਖੀਆਂ ਵਿੱਚੋਂ ਸਖੀ ਬਾ ਕਮਾਲ ਦਾਤਾ, ਦਰ ਤੇ ਆਏ ਸਵਾਲੀ ਨੂੰ ਮੋੜਦੇ ਨਹੀਂ, ਪੱਲੇ ਭਰ ਦਿੰਦੇ ਮੁਰਾਦਾਂ ਦੇ ਨਾਲ ਦਾਤਾ। ਤੇ ਮੈਂ ਕਿਉਂ ਨਾ ਕਵਾਂ, ਕਦਮਾਂ ਦੇ ਨਾਲ ਅੱਜ ਲਾ ਲੈ, ਕਦਮਾਂ ਦੇ ਨਾਲ ਅੱਜ ਲਾ ਲੈ, ਕਰੀਂ ਨਾ ਮੈਨੂੰ ਵੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ ਦਾਤਾ। ਤੇਰੇ ਬਾਝੋਂ ਕਿਹੜਾ ਮੇਰਾ, ਤੂੰ ਇਹ ਦੱਸ ਖਾਂ ਜਿਹੜਾ ਮੇਰਾ। ਤੇਰੇ ਬਾਝੋਂ ਕਿਹੜਾ ਮੇਰਾ, ਤੂੰ ਇਹ ਦੱਸ ਖਾਂ ਕਿਹੜਾ ਮੇਰਾ। ਮੈਨੂੰ ਤੇ ਬਸ ਲੋੜ ਤੇਰੀ ਏ, ਇੱਥੇ ਉੱਥੇ ਥੋੜ ਤੇਰੀ ਏ। ਡਰ ਨਾ ਹਸ਼ਰ ਦਾ ਮੈਨੂੰ ਕੋਈ, ਡਰ ਨਾ ਹਸ਼ਰ ਦਾ ਮੈਨੂੰ ਕੋਈ, ਤੂੰ ਕੀਤੀ ਜਿਹਦੀ ਪੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਅੱਛਾ ਵੀਰ ਤੁਸੀਂ ਗਾਇਆ। ਔਰ ਜਿਹੜੇ ਨੋਟਸ ਨੇ, ਆਪਾਂ ਜੇਕਰ ਇਸ ਮੌਸੀਕੀ ਦੀ ਗੱਲ ਕਰੀਏ, ਇਸ ਕੰਪੋਜੀਸ਼ਨ ਦੀ ਗੱਲ ਕਰੀਏ, ਛੋਟੇ ਨੋਟ ਔਰ ਜਿਹੜੇ ਵੱਡੇ ਨੋਟਸ, ਹਾਈ ਸਕੇਲ ਵੀ ਤੁਸੀਂ ਬਹੁਤ ਹੀ ਅੱਛੇ ਲਾਉਂਦੇ ਹੋ। ਇਹਦਾ ਮਤਲਬ ਕਿ ਪ੍ਰੋਪਰ ਤੁਹਾਡਾ ਗਰੁੱਪ ਹੈ।
ਹਾਂਜੀ।
ਔਰ ਕੀ ਗਰੁੱਪ ਦਾ ਕੀ ਨਾਮ ਹੈ ਵੀਰ ਤੁਹਾਡੇ?
ਫਰਮਾਇਸ਼ ਕੁਮਾਰ ਐਂਡ ਪਾਰਟੀ।
ਫਰਮਾਇਸ਼ ਕੁਮਾਰ ਐਂਡ ਪਾਰਟੀ। ਦਰਸ਼ਕ ਵੀਰੋ, ਬਹੁਤ ਹੀ ਅੱਛੇ ਕਲਾਮ ਗਾਉਂਦੇ ਨੇ। ਔਰ ਜੇਕਰ ਕਿਸੇ ਵੀ ਵੀਰ ਸਾਡੇ ਨੇ ਮਤਲਬ ਕਿ ਇਹਨਾਂ ਨੂੰ ਸੂਫੀਆਨਾ ਸੁਣਨਾ ਚਾਹੁੰਦੇ ਨੇ ਜਾਂ ਕਿ- ਕਿਸੇ ਦਰਬਾਰੀ ਮਹਿਫਿਲ ਕਰਵਾਉਣਾ ਚਾਹੁੰਦੇ ਨੇ, ਔਰ ਵੀਰ ਆਪਣਾ ਨੰਬਰ ਬੋਲ ਦੇਣਗੇ ਵਿੱਚ। ਵੀਰ, ਆਪਣਾ ਨਾਮ ਦੱਸ ਦਿਓ ਔਰ ਨੰਬਰ ਦੱਸ ਦਿਓ।
ਚੁਰਾਸੀ ਤਿੰਨ ਸਤੱਤਰ ਜੀ।
ਠੀਕ ਹੈ ਜੀ।
ਤੇਤੀ ਸੱਤ ਇਕਤਾਲੀ।
ਚੁਰਾਸੀ ਤਿੰਨ ਸੌ ਸਤੱਤਰ।
ਹਾਂਜੀ।
ਤੇਤੀ ਸੱਤ ਸੌ ਇਕਤਾਲੀ।
ਇਕਤਾਲੀ।
ਠੀਕ ਹੈ ਵੀਰ। ਵੀਰ, ਇੱਕ ਹੋਰ ਕੋਈ ਜਿਹੜਾ ਤੁਹਾਨੂੰ ਅੱਛਾ ਲੱਗੇ, ਕੋਈ ਇੱਕ ਹੋਰ ਮੁਖੜਾ, ਕਿਸੇ ਵੀ ਗਜ਼ਲ ਹੋ ਜਾਵੇ, ਚਾਹੇ ਕੋਈ ਗੀਤ ਹੋ ਜਾਵੇ, ਚਾਹੇ ਕਲਾਮ ਹੋ ਜਾਵੇ, ਕੋਈ ਵੀ ਜਿਹੜਾ ਤੁਹਾਨੂੰ ਅੱਛਾ ਲੱਗੇ, ਜਿਹੜਾ ਤੁਸੀਂ ਗਾ ਸਕਦੇ ਹੋ। ਹਾਂਜੀ ਫਰਮਾਇ ਅ, ਫਰਮਾਇਸ਼ ਜੀ, ਜੇਕਰ ਤੁਹਾਡੀ ਗਾਇਕੀ ਦੀ ਗੱਲ ਕਰੀਏ ਤੇ ਬਹੁਤ ਹੀ ਅੱਛੀ ਔਰ ਬਾਕਮਾਲ ਆਵਾਜ਼ ਦੇ ਮਾਲਿਕ ਹੋ ਤੁਸੀਂ, ਔਰ ਸੁਣਨ ਨੂੰ ਸਾਨੂੰ ਬਹੁਤ ਹੀ ਅੱਛਾ ਲੱਗਾ। ਔਰ ਮੈਂ ਚਾਹਿਆ ਕਿ ਸਾਡੇ ਦਰਸ਼ਕ ਵੀਰ ਜਿਹੜੇ ਸਾਡੇ ਚੈਨਲ ਦੇ ਨਾਲ ਜੁੜੇ ਨੇ, ਉਹ ਵੀ ਤੁਹਾਡੀ ਇਹ ਚੰਗੀ ਆਵਾਜ਼ ਔਰ ਇਹ ਟੈਲੈਂਟ ਜਿਹੜਾ ਤੁਹਾਡਾ ਫਨ ਹੈ, ਉਹ ਅ, ਸਾਰਿਆਂ ਦਰਸ਼ਕਾਂ ਤੱਕ ਪਹੁੰਚੇ। ਔਰ ਅ, ਬੇਨਤੀ ਹੈ ਕਿ ਇੱਕ ਹੋਰ ਕੋਈ ਕਲਾਮ ਅ, ਦੇ ਦੋ ਬੋਲ ਸੁਣਾ ਦਿਓ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ।
ਜ਼ਰੂਰ ਜੀ, ਸੁਣਾ ਦਿੰਦੇ ਹਾਂ ਜੀ। ਪੀਰ ਮੇਰਾ ਸ਼ੇਖ ਅਬਦੁਲ ਕਾਦਰ, ਨਾ ਫੈਜ਼ ਕਰੇਂਦਾ ਠੱਠੇ। ਮੀਰਾ ਮੀਰਾ ਉਸ ਨੂੰ ਗਲ ਨਾਲ ਲਾਵੇ, ਤੇ ਜਿਹਨੂੰ ਦੁਨੀਆ ਮਾਰਨ ਧੱਕੇ। ਉਹ ਛੱਡ ਕੇ ਜਮਾਨਾ, ਛੱਡ ਕੇ ਜਮਾਨਾ, ਜਮੀਰਾ ਤੇਰੇ ਨਾਲ ਲਾਈਏ, ਹੋ ਸਾਰੀ ਉਮਰ ਦੀ ਇਹੋ ਕਮਾਈ ਏ, ਸਾਰੀ ਉਮਰ ਦੀ। ਛੱਡ ਕੇ ਜਮਾਨਾ, ਛੱਡ ਕੇ ਜਮਾਨਾ, ਜਮੀਰਾ ਤੇਰੇ ਨਾਲ ਲਾਈਏ, ਹੋ ਸਾਰੀ ਉਮਰ ਦੀ ਇਹੋ ਕਮਾਈ ਏ, ਸਾਰੀ ਉਮਰ ਦੀ। ਹੋ ਮੇਰਾ ਦੁਨੀਆ ਤੇ ਕੋਈ ਹੋਰ ਨਹੀਂ, ਮੇਰਾ ਦੁਨੀਆ ਤੇ ਕੋਈ ਹੋਰ ਨਹੀਂ, ਇਹਨਾਂ ਦੱਸ ਮੀਰਾ ਕਿਹੜੇ ਦਰ ਜਾਵਾਂ, ਇਹਨਾਂ ਦੱਸ ਮੀਰਾ ਕਿਹੜੇ ਦਰ ਜਾਵਾਂ? ਸੁਣ ਅਰਜ਼ ਮੇਰੀ ਮੇਰੇ ਗੌਸ ਪਾਕ, ਸੁਣ ਅਰਜ਼ ਮੇਰੀ ਮੇਰੇ ਗੌਸ ਪਾਕ, ਮੇਰੀ ਬਾਂਹ ਫੜ ਲੈ ਮੈਂ ਤਰ ਜਾਵਾਂ। ਓ ਸਾਰੀ ਉਮਰ ਦੀ ਇਹੋ ਕਮਾਈ ਏ, ਓ ਸਾਰੀ ਉਮਰ ਦੀ। ਛੱਡ ਕੇ ਜ਼ਮਾਨਾ, ਛੱਡ ਕੇ ਜ਼ਮਾਨਾ, ਜ਼ਮੀਰਾਂ ਤੇਰੇ ਨਾਲ ਲਾਈ ਏ, ਓ ਸਾਰੀ ਉਮਰ ਦੀ ਇਹੋ ਕਮਾਈ ਏ, ਸਾਰੀ ਉਮਰ ਦੀ।
ਕਿਆ ਬਾਤ ਹੈ ਜੀ, ਬਹੁਤ ਹੀ ਅੱਛਾ ਵੀਰ ਤੁਸੀਂ ਕਲਾਮ ਸੁਣਾਇਆ। ਔਰ ਇਹ ਮੇਰੇ ਇੱਕ ਦੋ ਹੋਰ ਸਵਾਲ ਵੀ ਨੇ ਮੌਸੀਕੀ ਦੇ ਨਾਲ ਜੁੜੇ ਹੋਏ ਔਰ ਅ, ਉਹਨਾਂ ਦੇ ਵੀ ਜਵਾਬ ਤੁਸੀਂ ਦੇ ਦਿਓ ਕਿ ਜਿਹੜੀ ਕਵਾਲੀ ਦਾ ਜਿਹੜਾ ਆਗਾਜ਼ ਹੈ, ਜਦੋਂ ਤੁਸੀਂ ਕਵਾਲੀ ਸ਼ੁਰੂਆਤ ਕਰਦੇ ਹੋ, ਉਹਦੀ ਕੋਈ ਬੰਦਿਸ਼ ਵੀ ਹੁੰਦੀ ਕਿ ਜ਼ਰੂਰੀ ਕੋਈ ਐਸਾ ਕਲਾਮ ਜਿਹੜਾ ਅ, ਗਾਣਾ ਹੁੰਦਾ, ਉਸ ਤੋਂ ਬਾਅਦ ਤੁਸੀਂ ਕੋਈ ਹੋਰ ਕਵਾਲ ਸ਼ੁਰੂ ਕਰਦੇ ਹੋ, ਇਸ ਤਰ੍ਹਾਂ ਦੀ ਬੰਦਿਸ਼ ਵੀ ਹੈ ਕੋਈ?
ਹਾਂਜੀ, ਜਿੱਦਾਂ ਮੁਹੰਮਦ ਪਾਕ ਰਸੂਲ ਕਰੀਮ ਦਾ ਪਹਿਲੋਂ ਕਲਾਮ ਸ਼ੁਰੂ ਕਰਨਾ।
ਜੀ।
ਠੀਕ ਹੈ ਜੀ, ਉਸ ਤੋਂ ਹਜ਼ਰਤ ਮੌਲਾ ਅਲੀ ਸਾਹਿਬ ਉਹਨਾਂ ਦਾ ਕਲਾਮ, ਫਿਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦਾ, ਇਹ ਤਿੰਨ ਕਲਾਮ ਪਹਿਲੋਂ ਸ਼ੁਰੂ ਕਰਕੇ ਉਸ ਤੋਂ ਬਾਅਦ ਜੋ ਵੀ ਜਿੱਦਾਂ ਸੰਗਤ ਆਖੇ ਉਸ ਹਿਸਾਬ ਨਾਲ ਕਲਾਮ ਪੇਸ਼ ਕੀਤਾ ਜਾਂਦਾ।
ਠੀਕ ਹੈ। ਔਰ ਇਹ ਸੂਫੀਆਨਾ ਜਿਹੜੇ ਕਲਾਮ ਨੇ ਜਾਂ ਕਵਾਲੀ ਹੈ, ਇਹ ਪੀਰਾਂ ਫਕੀਰਾਂ ਦੀ ਇੱਕ ਖੁਰਾਕ ਮੰਨੀ ਜਾਂਦੀ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਇਹ ਪੀਰਾਂ ਫਕੀਰਾਂ ਦੀ ਖੁਰਾਕ ਹੈ ਜੀ।
ਔਰ ਇਹ ਅਸਲ ਜਿਹੜੀ ਕਵਾਲੀ ਹੈ, ਹਾਰਮੋਨੀਅਮ ਤੇ ਤਬਲਾ, ਹੁਣ ਤੇ ਅ, ਜਿੱਦਾਂ ਕਈ ਗਰੁੱਪ ਨੇ ਹੋਰ ਵੀ ਇੰਸਟਰੂਮੈਂਟ ਯੂਜ਼ ਕਰਦੇ ਨੇ, ਲੇਕਿਨ ਸ਼ੁਰੂਆਤੀ ਦੌਰ ਦੇ ਵਿੱਚ ਇਹ ਜਿਹੜੀ ਕਵਾਲੀ ਹੈ ਜਾਂ ਸੂਫੀਆਨਾ ਜਿਹੜਾ ਕਲਾਮ ਅ, ਪਹਿਲੇ ਸਿੰਗਰ ਗਾਉਂਦੇ ਸਨ, ਹਾਰਮੋਨੀਅਮ ਔਰ ਤਬਲੇ ਤੇ ਹੀ ਗਾਉਂਦੇ ਸਨ, ਸੇਮ ਇਹੀ ਸੀ ਨਾ?
ਜੀ।
ਠੀਕ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਫਰਮਾਇਸ਼ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅ, ਅਸੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਹੋਣਾ ਦਾ ਨੰਬਰ ਅਸੀਂ ਮੈਂਸ਼ਨ ਕੀਤਾ ਔਰ ਵੀਡੀਓ ਦੇ ਵਿੱਚ ਵੀ ਚਲਾਇਆ ਹੋਇਆ ਹੈ, ਔਰ ਅਗਰ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਸੂਫੀਆਨਾ ਤੁਸੀਂ ਸੁਣਨਾ ਚਾਹੁੰਦੇ ਹੋ ਜਾਂ ਇਹਨਾਂ ਨੂੰ ਬੁਲਾਉਣਾ ਚਾਹੁੰਦੇ ਹੋ ਤੇ ਇਸ ਨੰਬਰ ਤੇ ਰਾਬਤਾ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ ਸਾਰੇ ਦਰਸ਼ਕ ਵੀਰਾਂ ਦਾ।
ਮੈਂ ਜੀ ਕੇਡੀ ਭਾਜੀ ਦਾ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ, ਸਾਡੀ ਐਡ ਕੀਤੀ ਆ। ਅਸੀਂ ਬਹੁਤ ਇਹਨਾਂ ਦੇ ਦਿਲ- ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਜੀ ਆਇਆਂ ਨੂੰ, ਤਹਿ ਦਿਲੋਂ ਸ਼ੁਕਰਗੁਜ਼ਾਰ ਕੇਡੀ ਭਾਜੀ।
ਸੋ ਧੰਨਵਾਦ ਜੀ।